ਉਹਨਾਂ ਨੇ ਵੋਟਾਂ ਬਹੁਤ ਜ਼ੋਰ ਨਾਲ ਚੱਲ ਰਹੀਆਂ ਸੀਗੀਆਂ, ਪੈ ਗਈਆਂ ਵੋਟਾਂ। ਸ਼ਾਮ ਨੂੰ ਘਰ ਆਏ ਉਹ ਆਪਣੇ ਘਰ ਆ ਕੇ ਬੜੇ ਖੁਸ਼ ਕਿ ਬੜਾ ਵਧੀਆ ਮਾਹੌਲ ਆ, ਅਸੀਂ ਚੀਫ ਮਿਨਿਸਟਰ ਬਣਨ ਵਾਲੇ ਆ ਦੋ ਦਿਨ ਤਾਈਂ। ਉਹਨਾਂ ਨੇ ਆਪਣੀ ਘਰ ਵਾਲੇ ਨੂੰ ਪੁੱਛਿਆ ਕਿ ਵੋਟਾਂ ਪੈ ਗਈਆਂ ਸਾਰੀਆਂ? ਕਹਿੰਦੀ, ਮੈਂ ਨਹੀਂ ਗਈ ਪਾਉਣ, ਮੇਰੀ ਰਹਿ ਗਈ। ਹੋਇਆ ਕਿ ਜਦ ਦੋ ਦਿਨ ਬਾਅਦ ਰਿਜ਼ਲਟ ਆਇਆ, ਸੀਪੀ ਜੋਸ਼ੀ ਜੀ ਇੱਕ ਵੋਟ ਤੇ ਹਾਰ ਗਏ। ਇਹ ਰਿਐਲਿਟੀ ਹੈ। ਚੀਫ ਮਿਨਿਸਟਰ ਦਾ ਕੈਂਡੀਡੇਟ ਆਪਣੀ ਘਰ ਵਾਲੀ ਦੀ ਵੋਟ ਦੇ ਵੀ ਇੱਕ ਵੋਟ ਤੇ ਹਾਰ ਗਿਆ। ਤੁਸੀਂ ਸਮਝਦੇ ਹੋ ਵੋਟ ਦੀ ਕੀਮਤ ਕਿੰਨੀ ਹੈ? ਵਾਜਪਾਈ ਜੀ ਦੀ ਜਿਹੜੀ ਗਵਰਨਮੈਂਟ ਸੀਗੀ, ਇੱਕ ਵੋਟ ਤੇ ਰਹਿ ਗਈ ਸੀ। ਇਸ ਵਾਸਤੇ ਇਹ ਨਹੀਂ ਸੋਚਣਾ, ਮੋਦੀ ਜੀ ਸਰਕਾਰ ਬਣਾ ਚੁੱਕੇ ਆ, ਬਣ ਚੁੱਕੀ ਆ ਆਲਰੇਡੀ, ਸਾਨੂੰ ਸਾਰਿਆਂ ਨੂੰ ਪਤਾ ਹੈ, ਪਰ ਵੋਟ ਪਾਣੀ ਬਹੁਤ ਜ਼ਰੂਰੀ ਹੈ। ਜਿੰਨੀ ਮਰਜ਼ੀ ਗਰਮੀ ਹੋਵੇ, ਜਿੰਨਾ ਮਰਜ਼ੀ ਮੌਸਮ ਖਰਾਬ ਹੋਵੇ, ਆਪਣੇ ਘਰ ਦੀਆਂ ਚਾਰ ਵੋਟਾਂ ਤੇ ਚਾਰੇ ਹੀ ਪੈਣੀਆਂ ਚਾਹੀਦੀਆਂ, ਪੰਜ ਆ ਤਾਂ ਪੰਜੇ ਹੀ ਪੈਣੀਆਂ ਚਾਹੀਦੀਆਂ, ਕਿਉਂਕਿ ਜਿੰਨੀ ਤੁਸੀਂ ਵੋਟ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੂੰ ਪਾਉਂਗੇ, ਵੋਟ ਪਰਸੈਂਟੇਜ ਵਧੇਗੀ। ਉਹਦੇ ਨਾਲ ਜਿਹੜਾ ਸਤਾਈ ਦਾ ਇਲੈਕਸ਼ਨ ਆਉਣ ਵਾਲਾ ਵਾ, ਤਦ ਹੀ ਅਸੀਂ ਜਿਹੜਾ ਡੰਡਾ ਡੋਰੀ ਜਿਹੜੀ ਚੱਕੀ ਫਿਰਦੇ ਆ, ਜਿਹੜੇ ਚੀਫ ਮਿਨਿਸਟਰ ਕਿਕਲੀਆਂ ਪਾ ਰਿਹਾ ਅੱਜ ਦੀ ਡੇਟ 'ਚ, ਕਹਿੰਦੇ ਨਾ ਕਿਕਲੀ ਪਾ ਰਿਹਾ, ਉਹਦੀਆਂ ਕਿਕਲੀਆਂ ਬੰਦ ਤਦੇ ਹੀ ਹੋਣਗੀਆਂ ਜੇ ਤੁਸੀਂ ਵੋਟ ਪਰਸੈਂਟੇਜ ਜਿਹੜੀ ਆ ਪੰਜਾਬ ਦੇ ਵਿੱਚ ਵਧਾਓਗੇ। ਸਾਥੀਓ, ਇੱਥੇ ਮੇਰੀਆਂ ਮਾਤਾਵਾਂ ਵੀ ਬਹੁਤ ਬੈਠੀਆਂ, ਭੈਣਾਂ ਵੀ ਬੈਠੀਆਂ ਨੇ। ਐ ਸਰਕਾਰ ਨੇ ਵਾਅਦਾ ਕੀਤਾ ਸੀਗਾ, ਸਾਰਿਆਂ ਨੂੰ ਗੁੰਮਰਾਹ ਕੀਤਾ ਸੀਗਾ ਕਿ ਸਾਰੇ ਮਾਤਾ ਭੈਣਾਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਮਹੀਨਾ ਦਿੱਤਾ ਜਾਊਗਾ ਬਣਨ ਤੋਂ ਬਾਅਦ, ਏਦਾਂ ਚੁਟਕੀਆਂ ਮਾਰ ਕੇ। ਹੁਣ ਛੱਬੀ ਮਹੀਨੇ ਹੋ ਗਏ ਸਰਕਾਰ ਬਣੀ ਨੂੰ। ਇਹਦਾ ਮਤਲਬ ਆ ਛੱਬੀ ਛੱਬੀ ਹਜ਼ਾਰ ਰੁਪਈਆ ਤੁਹਾਡੇ ਅਕਾਊਂਟਾਂ 'ਚ ਆ ਚੁੱਕਾ ਹੋਣਾ। ਜਿਹੜਾ ਭੈਣਾਂ ਦੇ ਅਕਾਊਂਟਾਂ 'ਚ ਛੱਬੀ ਛੱਬੀ ਹਜ਼ਾਰ ਆਇਆ, ਹੱਥ ਖੜਾ ਕਰ ਦਿਓ ਜਰਾ। ਨਹੀਂ ਆਇਆ? ਚਲੋ ਵਧੀਆ। ਹੁਣ ਪਤਾ ਲੱਗ ਗਿਆ ਨਾ ਸਰਕਾਰ ਜਿਹੜੀ ਹੈ ਝੂਠੇ ਬੰਦਿਆਂ ਦੀ ਹੈ। ਫੇਰ ਕੀਤਾ, ਮਹਿਲਾਵਾਂ ਨੂੰ ਅਸੀਂ ਬੱਸਾਂ ਦੇ ਵਿੱਚ ਫ੍ਰੀ ਘੁਮਾਵਾਂਗੇ। ਕਦੀ ਬੱਸ ਜਿਹੜੇ ਜਿੱਥੇ ਮਹਿਲਾਵਾਂ ਬੱਸ ਵਾਲੇ ਦੇਖ ਲੈ ਨਾ ਚਾਰ ਖੜੀਆਂ, ਉਹ ਬੱਸ ਤੇ ਆ ਲੈਂਦੇ ਆ। ਮਾਤਾਵਾਂ ਨੂੰ ਹੋਰ ਦੁਖੀ ਹੋਣਾ ਪੈ ਰਿਹਾ, ਦੋ ਦੋ ਘੰਟੇ ਬੱਸ ਸਟੈਂਡ ਤੇ ਖੜਨਾ ਪੈ ਰਿਹਾ, ਕਿਉਂਕਿ ਬੱਸੇ ਨਹੀਂ ਖੜਦੇ ਉਹਨਾਂ ਨੂੰ ਦੇਖ ਕੇ। ਇਹ ਦੱਸੋ, ਸਾਡੇ ਲਈ ਚੰਗਾ ਹੈ ਕਿ ਮਾੜਾ ਹੈ? ਮਾੜੀ ਗੱਲ ਹੈ ਨਾ। ਤੀਜੀ ਗੱਲ, ਬਿਜਲੀ ਦੇ ਬਿੱਲਾਂ ਦਾ ਬਹੁਤ ਰੌਲਾ ਪੈਂਦਾ ਕਿ ਬਿਜਲੀ ਦੇ ਬਿੱਲ ਆ ਜੀ ਮਾਫ ਹੋ ਗਏ ਜੀ, ਫਲਾਣਾ ਹੋ ਗਿਆ ਜੀ। ਕਿਆ ਸਾਰਿਆਂ ਦੇ ਮਾਫ ਹੋਏ ਆ?
ਮੈਂ ਆਪਣਾ ਦਿਖਾ ਦਿੰਦਾ ਤੁਹਾਨੂੰ, ਚੌਦਾਂ ਸੌ ਪੰਜਾਹ ਰੁਪਏ ਦਾ ਬਿੱਲ ਆ, ਸਿਰਫ ਚੌਦਾਂ ਸੌ ਪੰਜਾਹ ਦਾ ਮਾਫ ਹੋਣੇ ਚਾਹੀਦੇ ਆ। ਤਾਂ ਮੈਨੂੰ ਆ ਕੇ ਜਮ੍ਹਾਂ ਕਰਾਓ ਟਾਈਮ ਦੇ ਅੰਦਰ, ਇਹਦਾ ਕਨੈਕਸ਼ਨ ਕੱਟਿਆ ਜਾਊਗਾ।
ਉਹ ਬੀਜੇਪੀ ਕਰਕੇ।
ਸਾਥੀਓ, ਸਾਨੂੰ ਬਿਜਲੀ ਦੇ ਬਿੱਲ ਫ੍ਰੀ ਨਹੀਂ ਚਾਹੀਦੇ, ਸਾਨੂੰ ਬਿਜਲੀ ਦਾ ਰੇਟ ਘੱਟ ਚਾਹੀਦਾ। ਬਿਜਲੀ ਦਾ ਰੇਟ ਘੱਟ ਆਵੇ, ਚੌਵੀ ਘੰਟੇ ਸਾਨੂੰ ਬਿਜਲੀ ਮਿਲੇ। ਅਸੀਂ ਐਦਾਂ ਦੀ ਸਰਕਾਰ ਚਾਹੁੰਦੇ ਹਾਂ, ਨਾ ਕਿ ਐਦਾਂ ਦੀ ਜਿਹੜੇ ਕੁਝ ਕਹਿੰਦੇ ਬਿਜਲੀ ਦੇ ਬਿੱਲ ਦੋ ਫ੍ਰੀ, ਚਾਰ ਫ੍ਰੀ। ਉਹ ਸਾਨੂੰ ਉਹ ਸਰਕਾਰਾਂ ਨਹੀਂ ਚਾਹੀਦੀਆਂ। ਇਸ ਵਾਸਤੇ ਪੰਜਾਬ ਦੇ ਵਿੱਚ ਜਿੱਦਾਂ ਝੂਠ ਬੋਲ ਬੋਲ ਕੇ ਇਹਨਾਂ ਨੇ ਸਰਕਾਰ ਲਿਆਂਦੀ ਆ, ਉਹ ਸਾਰੀ ਜਨਤਾ ਨੂੰ ਪਤਾ ਲੱਗ ਚੁੱਕਾ ਹੈ।